ਲੈਣਾ।
ਦੁਨੀਆ ਮੰਦੀ ਪੈਸੇ ਦੀ,
ਦੇਖੋ, ਪੈਸੇ ਦੀ ਮੈਨੇਜਮੈਂਟ ਆ ਨਾ ਜੀ,
ਹਰ ਚੀਜ਼ ਵਿਕੀਂਦੀ, ਪਰ ਲੰਗਰ ਦਾ ਨਾ, ਲੰਗਰ ਤਾਂ ਵੀਹ ਰੁਪਏ ਨਾਲ ਚੱਲਦਾ।
ਉਹਨੂੰ ਅੱਛੀ ਮੈਨੇਜਮੈਂਟ ਪੈਸੇ ਨੂੰ ਦੇ ਕੇ ਹੀ ਤੁਸੀਂ ਇਹ ਸਾਰੀਆਂ ਚੀਜ਼ਾਂ ਬਣੀਆਂ ਹੋਈਆਂ।
ਗੁਰੂ ਰਾਮਦਾਸ ਦੀ ਰਸੋਈ ਦੁਨੀਆ ਭਰ ਦੇ ਵਿੱਚ ਨੰਬਰ ਇੱਕ ਹੈ ਤੇ ਉੱਥੇ ਵੀਹ ਰੁਪਏ ਨਾਲ ਜਿਹੜਾ ਬਾਬੇ ਨਾਨਕ ਜੀ ਦਾ ਸ੍ਰੀ ਗੁਰੂ ਵੀਹ ਰੁਪਏ ਦਾ ਲੰਗਰ ਚੱਲ ਰਿਹਾ ਵਾ।
ਉਹ ਵੀ ਪੈਸੇ ਨਾਲ ਹੀ ਹੋਇਆ ਨਾ, ਉਹਨੂੰ ਮੈਨੇਜਮੈਂਟ ਆ ਜਿਹੜਾ ਤੁਹਾਡੇ ਕੋਲ ਪੈਸਾ ਉਹਨੂੰ ਮੈਂ ਕਿੱਦਾਂ ਮੈਨੇਜ ਕਰਨਾ,
ਪਰ ਜੇ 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 ਕੌਮ ਕਹੇ ਨਾ ਅਸੀਂ ਪੈਸੇ ਨਾਲ ਚਲਾ ਲਈਏ, ਚਾਹੇ ਨਾ ਚਲਾ ਸਕੇ, ਉਹ ਇੱਕ ਬਖਸ਼ਿਸ਼ ਵੱਖਰੀ ਹੈ,
ਇਹ ਉਹ ਤਾਂ ਹੈਗਾ। ਪਰ ਜਦੋਂ ਇਹ ਚੀਜ਼ਾਂ ਜਦੋਂ
ਰੂਹਾਨੀ ਬਖਸ਼ਿਸ਼। ਇਹੀ ਤਾਂ ਆਪਾਂ ਜ਼ਿਕਰ ਕਰ ਰਹੇ ਹਾਂ, ਇੱਕ ਬੰਨੇ ਰੂਹਾਨੀ ਦੀ ਗੱਲ ਕਰ ਰਹੇ ਹਾਂ, ਇੱਕ ਬੰਨੇ ਦੁਨਿਆਵੀਅਤ ਦੀ। ਰੂਹਾਨੀ ਤੇ ਦੁਨਿਆਵੀ ਫਰਕ ਹੈ।
ਭਿੰਡਰ ਸਾਹਿਬ, ਰੌਲਾ ਹੀ ਇਸ ਗੱਲ ਦਾ ਆ, ਕਿਉਂ ਨਿਯਮਾਵਲੀ ਬਣ ਰਹੀ ਆ?
ਹੂੰ ਹੂੰ
ਜਦੋਂ ਤੁਸੀਂ ਲਾਉਂਦੇ ਆ ਉਦੋਂ ਕਿਉਂ ਨਹੀਂ ਇਹ ਗੱਲਾਂ ਦੇਖਦੇ ਵੀ ਇਹ ਬੰਦੇ ਉਸ ਯੋਗ ਹੈਗੇ ਨੇ ਕਿ ਨਹੀਂ?
ਪਰ ਤੁਸੀਂ ਸਰਵਾ ਸਾਹਿਬ ਸ਼ੁਰੂ ਵਿੱਚ ਬਹੁਤ ਸੋਹਣੀ ਵੱਡੀ ਇੱਕ ਗੱਲ ਕੀਤੀ ਸੀ ਕਿ ਇਹ ਇਹ ਮੁਲਾਜ਼ਮ ਨਹੀਂ ਸੀ ਲਾਉਣੇ ਚਾਹੀਦੇ ਜਥੇਦਾਰ ਮੁਲਾਜ਼ਮ ਕੈਟਾਗਰੀ ਦੇ ਵਿੱਚੋਂ। ਇਹ ਕੀ, ਇਹਨੂੰ ਥੋੜ੍ਹਾ ਜਿਹਾ ਖੋਲ੍ਹਿਓ।
ਇਹ ਦੇਖੋ, ਇਹ ਚੀਜ਼ਾਂ ਦਾ ਦੇਖੋ, ਜਦੋਂ ਇੰਪਲਾਈ ਹੁੰਦੇ ਨੇ,
ਹੂੰ
ਜਿਹੜਾ ਇੰਪਲਾਈ ਹੁੰਦਾ ਆ, ਉਹ ਜਿਹੜਾ ਉਹਦਾ ਹੈੱਡ ਹੁੰਦਾ ਕਿਸੇ ਵੀ ਦਫ਼ਤਰ ਦੇ ਵਿੱਚ, ਉਹਨੂੰ ਹਰ ਇੱਕ ਇੰਪਲਾਈ ਦਾ ਪਤਾ ਹੁੰਦਾ ਕਿਸ ਤਰ੍ਹਾਂ ਦਾ ਸੁਭਾਅ ਆ, ਕਿਸ ਤਰ੍ਹਾਂ ਦਾ ਇਹ ਮਤਲਬ ਵੀ ਡਿਊਟੀ ਤੋਂ ਕੁਤਾਹੀ ਕਰਦਾ ਕਿ ਨਹੀਂ ਕਰਦਾ।
ਹੂੰ ਜੀ
ਸੋ ਜਦੋਂ ਆਪਾਂ ਮੁਲਾਜ਼ਮਤ ਵੇਲੇ, ਕਿਉਂਕਿ ਜਿਹੜਾ ਮੁਲਾਜ਼ਮ ਲੱਗਦਾ ਹੈ ਨਾ, ਉਹਦੀਆਂ ਹਰਕਤਾਂ ਜਿਹੜੀਆਂ ਮੁਲਾਜ਼ਮਾਂ ਵਾਲੀਆਂ ਹੁੰਦੀਆਂ, ਉਹਦਾ ਜਿਹੜਾ ਸਾਰਾ ਸਿਸਟਮ ਬਣਿਆ ਹੁੰਦਾ ਨਾ ਇੰਪਲਾਈ ਦਾ, ਨਹੀਂ ਉਹਦੇ ਉਹਨੇ ਉਸ ਤਰ੍ਹਾਂ ਵਿਚਰਨਾ ਹੁੰਦਾ ਜਿਸ ਤਰ੍ਹਾਂ ਮੁਲਾਜ਼ਮ ਆ, ਜੈਸ ਸਰ ਜਿਹਦਾ ਉਸ ਉਹਦੇ ਤੋਂ ਉੱਚੇ ਆ, ਉਹ ਉਹਨੂੰ ਉਹਨੇ ਮਤਲਬ ਵੀ ਜਿਹੜਾ ਵੀ ਉੱਥੋਂ ਉਹ ਦਰਜਾ ਬਦਰਜਾ ਉਹਦੀ ਇੱਜ਼ਤ ਕਰਨੀ ਆ, ਉਹਦੇ ਹੁਕਮ ਮੰਨਣਾ ਮਤਲਬ ਇੱਕ ਮਤਲਬ ਹੁੰਦਾ।
ਹੂੰ ਸਿੱਖ ਨਹੀਂ ਹੁੰਦਾ ਉਹ ਮੁਲਾਜ਼ਮ ਨੈਚੁਰਲੀ, ਉਹ ਜੋ ਵੀ ਹਾਂ ਸਰਵਿਸ ਨੂੰ। ਹੂੰ ਨੈਚੁਰਲੀ ਨੈਚੁਰਲੀ ਹਾਂ। ਹੂੰ
ਲੇਕਿਨ ਜਿਹੜਾ ਜਥੇਦਾਰ ਆ,
After our S G P C private limited company ਹੋਈ ਇੱਕ।
ਜਦੋਂ ਜਥੇਦਾਰ ਸੁਪਰੀਮ ਅਥਾਰਟੀ ਬਣ ਗਿਆ ਔਰ ਉਸ ਤੋਂ ਬਾਅਦ ਤੁਸੀਂ ਇੱਕਦਮ ਉਹਨੂੰ ਥੱਲੇ ਫੇਰ ਉੱਥੇ ਲਿਆਂਦਾ, ਇਹ ਉਦੋਂ ਹੀ ਚਾਹੀਦਾ ਸੀ ਬਈ ਜਦੋਂ ਉਹਨਾਂ ਨੂੰ ਹਟਾਇਆ ਗਿਆ ਸੀ, ਉਹਨਾਂ ਦੇ ਸਾਰੇ ਹੀ ਜਿਹੜੇ ਸੇਵਾ ਫਲ ਦੇ ਕੇ ਜਿੰਨੇ ਰਿਟਾਇਰਮੈਂਟ ਦੇ ਬਣਦੇ ਆ ਉਹਨਾਂ ਨੂੰ ਮਤਲਬ ਜਿੱਦਾਂ ਆਪਾਂ
ਹੂੰ ਹੂੰ ਹਾਂ, ਇਹੀ ਤਾਂ ਹੁਣ ਸੇਵਾ ਨਿਯਮ ਬਣ ਰਿਹਾ ਨਾ, ਜੇ ਆਪਾਂ ਸੇਵਾ ਮੁਕਤੀ ਕਰਨੀ ਤਾਂ ਕਿਵੇਂ ਕਰਨੀ ਹੈ, ਕਿਹੜੇ ਕਿ ਜਿਹੜੇ ਜਿਹੜੇ ਲਾਭ ਨੇ, ਵਿੱਤੀ ਲਾਭ ਨੇ, ਕਿਵੇਂ ਦਿੱਤੇ ਜਾਣ, ਕਿਵੇਂ ਉਹਨੂੰ ਮਾਣ ਸਤਿਕਾਰ ਦਿੱਤਾ ਜਾਵੇ, ਜਾਂ ਕਿਸੇ ਵਧੀ ਵੱਖਰੇ ਬੋਰਡ ਦੇ ਵਿੱਚ ਪਾਇਆ ਜਾ ਸਕਦਾ।
ਉਦੋਂ ਹੀ ਦੇ ਦੇਣੀ ਚਾਹੀਦੀ ਸੀ, ਕਿਉਂਕਿ ਇੱਜ਼ਤ ਨਾਲ ਅਗਲਾ ਘਰ ਬੈਠੇ।
ਜਿਹੜੇ ਸੇਵਾ ਮੁਕਤ ਜਥੇਦਾਰ ਹੁੰਦੇ ਆ ਜਾਂ ਹਟਾਏ ਗਏ ਕਿਸੇ ਨਾ ਕਿਸੇ ਵਜ੍ਹਾ, ਉਹਨਾਂ ਲਈ ਇੱਕ ਇੱਕ ਸਲਾਹਕਾਰ ਬੋਰਡ ਵੀ ਕਾਇਮ ਕੀਤਾ ਜਾ ਸਕਦਾ ਵੀ ਸਾਰੇ ਉਹਨਾਂ ਨੂੰ ਨਾਲੇ ਲੱਗੇ ਵੀ ਮਾਣ ਤਾਣ। ਹੁਣ ਜਿਵੇਂ ਤੁਸੀਂ ਬਤੌਰ ਸਕੱਤਰ ਸੇਵਾ ਮੁਕਤ ਤੋਂ ਐਸ ਜੀ ਪੀ ਸੀ ਤੋਂ, ਤੁਹਾਨੂੰ ਵੀ ਕਈ, ਤੁਹਾਡੇ ਤੋਂ ਵੀ ਐਸ ਜੀ ਪੀ ਸੀ ਕਈ ਸੇਵਾਵਾਂ ਲੈ ਸਕਦੀ ਹੈ ਜੇ ਐਸ ਜੀ ਪੀ ਸੀ ਆਪਣੇ ਪੱਧਰ ਉੱਤੇ ਸੋਚੇ ਕਿ ਸਾਨੂੰ ਉਹ ਲੋਕ, ਉਹ ਚਿੰਤਕ ਧਿਰਾਂ ਚਾਹੀਦੀਆਂ ਨੇ ਕਿ ਅਸੀਂ ਉਹਨੂੰ ਮਾਮਲੇ ਨੂੰ ਕਿਵੇਂ ਨਿਬੇੜੀਏ, ਕਿਉਂਕਿ ਹਰ ਰੋਜ਼ ਹਰ ਸਮੇਂ-ਸਮੇਂ, ਕਿਉਂਕਿ ਜਿੱਥੇ ਇੰਨਾ ਹੀ ਵੱਡੀ ਉੱਥੇ ਸੰਗਤ ਦਾ ਮੇਲ ਜੋਲ ਹੋਵੇ, ਮੁਲਾਜ਼ਮਾਂ ਦਾ ਐਡਾ ਵੱਡਾ ਸਿਸਟਮ ਹੋਵੇ, ਐਡੀ ਵੱਡੀ ਇੱਕ ਸੰਸਥਾ ਹੋਵੇ ਅਤੇ ਉਹ ਵੀ ਸੰਸਥਾ ਦਾ ਇੱਕ ਵੱਖਰਾ ਇਤਿਹਾਸ ਹੋਵੇ, ਤਾਂ ਬਹੁਤ ਕੁਛ ਹੁੰਦਾ ਰਹਿੰਦਾ ਅਤੇ ਜਿੱਥੇ ਮੈਨ ਪਾਵਰ ਦੀ ਖਾਸ ਕਰਕੇ ਚਿੰਤਕ ਲੋਕਾਂ ਦੀ ਸਮੇਂ-ਸਮੇਂ ਲੋੜ ਰਹਿੰਦੀ ਹੈ।